ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਕਿਸਾਨ ਭਰਾਵੋ, ਮਸ਼ੀਨ ਆਪਾਂ ਲੋਡ ਕਰ ਲਈ ਟਰਾਲੀ ਦੇ ਵਿੱਚ, ਕੰਬਾਈਨ ਵਾਲੀ 'ਚ। ਲੈ ਕੇ ਚੱਲਦੇ ਆ ਇਹਨੂੰ ਸਵਰਾਜ ਵਾਲੀ ਨੂੰ ਉੱਥੇ। ਤੇ ਦੂਈ ਮਸ਼ੀਨ ਦਾ ਰਾਤ ਆਪਾਂ ਲਿਆਂਦੀ ਸੀ, ਤੁਹਾਨੂੰ ਪਤਾ, ਕਿਉਂਕਿ ਉਹ ਹਰਪ੍ਰੀਤ ਬਾਈ ਦੀ ਤੀ, ਸਲੌਦੀ ਵਾਲੇ ਦੀ, ਉਹ ਆਪਾਂ ਦੇਤੀ ਉਹਨੂੰ। ਤੇ ਹੁਣ ਜਿਹੜਾ ਕੰਮ ਰਹਿੰਦਾ ਇਹਦੇ ਨਾਲ ਪੱਟਾਂਗੇ ਜਾ ਕੇ, ਕਰਦੇ ਆਂ ਕੰਮ ਸਟਾਰਟ ਉੱਥੇ ਲੈ ਜਾ ਕੇ। ਚੱਲਿਆ ਸਹੌਲੀ ਨੂੰ, ਕਰ ਲਈ ਟਰਾਲੀ ਦੇ ਵਿੱਚ ਲੋਡ। ਗੋਰੇ ਬਾਈ ਤੋਂ ਟਾਂਕਾ ਲਵਾ ਰਹੇ ਆ ਆਪਾਂ, ਮਸ਼ੀਨ ਦੇ ਰੂਲੇ ਦੇ ਗੋਲਾਈ ਤਿੜ ਗਈ ਤੀ। ਹਾਂ ਗੋਰਾ ਡਾਕਟਰ, ਦੇਖ ਤਾਂ ਇੱਧਰ। ਜੇ ਤਾਂ 3-4 ਦਿਨ ਰੂਲਾ ਚੱਲ ਗਿਆ ਤਾਂ ਤੈਨੂੰ ਪੈਸੇ ਦੇਣੇ ਨੇ, ਆਪਦੀ ਰਾੜ ਸੋਚ ਕੇ ਲਾਈਂ।
ਬਾਬਾ, ਪੈਸੇ।
ਹਾਂ, ਨਹੀਂ ਬੇਸ਼ੱਕ ਦੀ ਟਾਂਕਾ ਹੁਣ ਜਵਾਬ ਦੇ ਦੇ। ਜੇ ਟਾਂਕੇ ਰਹਿ ਗਿਆ ਰੂਲਾ ਤਾਂ ਦੇ ਕੇ ਜਾਊਂ, ਨਹੀਂ ਦੇ ਕੇ ਨਹੀਂ ਜਾਣੇ, ਤੈਨੂੰ ਦੱਸਤੀ ਗੱਲ। ਚਾਹੇ ਕਰ ਗੁੱਸਾ, ਚਾਹੇ ਕਰ ਗਿੱਲਾ, ਸਾਨੂੰ ਕੋਈ ਉਹ ਨਹੀਂ।
ਰਹਿ ਗਿਆ ਤਾਂ ਵੀ, ਨਾ ਰਹਿ ਗਿਆ ਤਾਂ ਵੀ।
ਹਾਂ। ਇਹ ਆਪਣਾ ਹੈਗਾ ਜੀ ਕਲਾਸਮੇਟ, ਨਾਲ ਪੜ੍ਹਿਆ, ਇਸ ਕਰਕੇ ਹਾਸੀ ਮਖੌਲ ਕਰ ਲੈਂਦੇ ਆ ਇਹਦੇ ਨਾਲ ਮਾੜਾ ਮੋਟਾ, ਨਹੀਂ ਕੋਈ ਨਹੀਂ ਝੱਲਦਾ, ਤੁਹਾਨੂੰ ਪਤਾ। ਪੂਰੀ ਵਧੀਆ ਕੱਢਦੀ ਆ ਸਫਾਈ ਹਲੇ ਤਾਂ ਸੁੱਕੇ ਉਹਦੇ 'ਚ ਤਾਂ। ਅੱਗੇ ਦੇਖਦੇ ਆ ਜਾ ਕੇ, ਸਵਰਾਜ ਵਾਲੀ ਮਸ਼ੀਨ ਆ ਕੌਲਗੜ੍ਹ ਵਾਲੀ। ਜੀ ਆਹ ਬੰਦੇ ਦੀ ਘਰ ਦੀ ਖੇਤੀ ਤੀ, ਇਹਨੇ ਜਮਾਂ ਹੀ ਰਗੜਤੀ ਹੈ। ਇੰਨੀ ਇੰਨੀ ਧੁੱਪ ਲੱਗੂਗੀ ਹੁਣ, ਜ਼ਿਆਦੇ ਗਰਮੀ ਆ ਜਾਣੀ ਆ ਮੂਹਰੇ। ਹੈਂ, ਰੜਾ ਮੈਦਾਨੇ ਕਰਤਾ, ਮਾੜਾ ਮੋਟਾ ਰੱਖ ਲੈਣਾ ਸੀ ਇੱਕ ਅੱਧਾ ਪਰਸੈਂਟ। ਹੋ ਚੱਲ ਵਧੀਆ, ਇੱਕੋ ਵਾਰੀ ਕਟਾ ਤੇ ਵਾਰ-ਵਾਰ ਨਾਲੋਂ। ਕਹਿੰਦਾ ਖਰਚਾ ਬਚਾਉਣਾ ਹੈ। ਨਹੀਂ ਥੋੜ੍ਹੀ ਥੋੜ੍ਹੀ ਫੇਰ 4 ਦਿਨ ਨੂੰ ਫੇਰ ਕਟਾਉਣੇ ਪੈਂਦੇ, ਹੁਣ ਇੱਕੋ ਵਾਰੀ ਕਟਾ ਤੇ ਹੁਣ 2 ਮਹੀਨੇ ਆਰਾਮ ਕਰੂਗਾ। ਗੱਲ ਸਹੀ ਆ? ਹੈਂ? ਇੱਕ ਨੰਬਰ ਆ ਨਾ ਗੱਲ? ਵਧੀਆ। ਇੱਕ ਠੇਕੇਦਾਰ ਵਿਹਲਾ ਹੋ ਗਿਆ ਸੀ ਤੇ ਆਪਾਂ ਨੇ ਲਾਤੀ ਵਾਹੀ, ਚੋਕ ਕਰਨਗੇ ਬੰਦੇ, ਵਾਹੀ ਕਰਨ ਲੱਗਿਆ 56 20 ਨਾਲ। ਚੱਲਦਾ 1700-1800 ਦੇ ਚੱਕਰਾਂ ਤੇ, 13 ਹਲਾਂ ਤੇ। ਕੱਪੜ ਜ਼ਮੀਨ ਦੀ ਵਾਹੀ ਕਰਦੇ ਆ ਆਲੂਆਂ ਤੋਂ ਬਾਅਦ ਪਟਾਈ ਤੋਂ। ਲਓ ਜੀ ਮਿੱਤਰੋ, ਆਪਾਂ ਠੇਕੇਦਾਰ ਵਾਲੇ ਪਲਾਟ ਸਾਰੇ ਵਾਹ ਤੇ, ਤੇ ਇੱਕ ਆਹ ਲੀਹ ਰੱਖੀ ਹੈ ਜਾਣ ਕੇ, ਉਹ ਟਰਾਲੀ ਕੱਢਣ ਕਰਕੇ ਉਧਰੋਂ। ਤੇ ਬਾਕੀ ਆ ਸਾਈਡ ਆਪਾਂ ਵਾਹੀ ਨਹੀਂ ਇੱਧਰੋਂ, ਉਧਰੋਂ ਵੀ ਨਹੀਂ ਵਾਹੁੰਦੇ ਹੁੰਦੇ, ਕਿਉਂਕਿ ਜਦ ਆਪਾਂ ਮੋੜ ਮੋੜ ਲਾਈ ਜਾਂਦੇ ਆ ਤਾਂ ਆਲੂ ਬਹੁਤ ਫੁੱਟਦੇ ਨੇ। ਐਂਡ ਤੇ ਵਾਹਾਂਗੇ ਚੁਗਿਆਂ ਤੋਂ ਬਾਅਦ।
ਜੇ ਬੋਕਣੇ ਵਾਹੀ ਜਾਂ ਘੇਰੇ ਦਊ, ਫਿਰ ਆਲੂ ਬਹੁਤ ਫੁੱਟਦੇ ਨੇ ਜਦ ਇੱਥੇ ਵਾਹੀ ਹੋ ਜਾਂਦੀ ਆ। ਹਲੇ ਇੱਧਰਲਾ ਪਾਸਾ ਤਾਂ ਚਲੋ ਲੀਹ ਆ ਆਪਣੀ ਇਹ, ਕਿਉਂਕਿ ਲੀਹ ਆ, ਇਸ ਕਰਕੇ ਰੱਖ ਲਈ। ਉਹ ਟਰਾਲੀ ਕੱਢਣੀ ਆ ਜਿਹੜੀ ਲੋਡ ਹੋ ਰਹੀ ਆ। ਤੇ ਉਹ ਪਰੇ ਬਬਲੂ ਬਾਈ ਲੱਗਾ ਸਵਰਾਜ ਨਾਲ ਪਟਾਈ ਕਰਨ ਆਲੂਆਂ ਦੀ। ਠੇਕੇਦਾਰ ਵਾਲੇ ਆਪਾਂ ਤਿੰਨੇ ਪਲਾਟ ਨੱਪ ਤੇ, ਮੂਹਰਲੇ ਪਾਸੇ ਉਹ ਕਰਦਾ ਚੁਗਾਈ, ਉਹ ਆ ਲੱਗਿਆ ਹੋਇਆ। ਤੇ ਸਾਹਮਣੇ ਆ ਸਫੈਦੇ ਵਾਲਾ ਵੀ ਵਾਹਤਾ ਉਹਦਾ, ਤੇ ਆ ਵੀ ਵਾਹਤਾ ਜਿੰਨੇ ਉਹਨੇ ਪਲਾਟ ਪੱਟੇ ਦੀ। ਹਲੇ ਆਹ ਲੇਬਰ ਦੀ ਇੱਕ ਪਾਸਾ ਰਹਿੰਦਾ, ਫਿਰ ਇਹਦੀ ਝੋਕ ਕਰਾਂਗੇ। ਅੱਜ ਇਹਨਾਂ ਦੀ ਹੋ ਜੂਗੀ, ਨਾਲੇ ਲਵੇ ਲੱਗ ਜੂ ਜਦ ਤੱਕ। ਹਾਂਜੀ ਮਿੱਤਰੋ, ਜਿਹੜੀ ਕੌਲਗੜ੍ਹ ਵਾਲੀ ਮਸ਼ੀਨ ਹੈ, ਕੌਲਗੜ੍ਹ ਵਾਲੀ ਹੋਊ ਮਿੱਤਰੋ, ਇਹਦਾ ਫਰਕ ਹੀ ਰਹਿਣਾ। ਕਰਤਾਰ ਵਾਲੇ ਦੀ ਐਡੀ ਮਸ਼ੀਨ ਹੈ ਨਹੀਂ ਗੀ। ਗਿੱਲੇ ਤਾਂ ਜਮਾਂ ਹੀ ਰੱਦੀ ਆ, ਦੇਖੋ ਹੁਣ ਗਿੱਲੀਆਂ ਵੱਟਾਂ ਨੇ, ਇਹਨੇ ਦਾਣਾ ਦਾਣਾ ਉੱਤੇ ਕੱਢਤਾ ਸਵਰਾਜ ਵਾਲੀ ਮਸ਼ੀਨ ਨੇ। ਇਹ ਕੌਲਗੜ੍ਹ ਵਾਲੀ ਆ, ਦੇਖ ਲਓ, ਐਨ ਪਿਆ ਆਲੂ। ਆਲੂ ਦਾ ਸਾਈਜ਼ ਵੀ ਬਹੁਤ ਆ ਮਿੱਤਰੋ, ਬਹੁਤ ਜ਼ਿਆਦਾ ਸਾਈਜ਼ ਆ, ਰੰਗ ਵੀ ਬਹੁਤ ਸੋਹਣਾ, ਪੂਰਾ ਟੌਪ ਦਾ ਆਲੂ ਆ। ਫੁੱਲ ਰੌਣਕ ਆ ਜਿੰਨੀ ਕਹਿ ਸਕਦੇ ਹੋ ਤੁਸੀਂ ਪਲਾਟ ਦੇ ਵਿੱਚ। ਸਿਰਾ ਗੱਲਬਾਤ ਆ ਪੂਰੀ ਐਨ। ਇਸ ਵਾਰ ਤਕਰੀਬਨ ਸਾਰੇ ਕਿਸਾਨ ਭਰਾਵਾਂ ਦੀ ਸਿਰਾ, ਪਰ ਆਪਣੇ ਐਨ ਪੂਰੀ ਵਧੀਆ, ਮਨ ਨੂੰ ਪੂਰੀ ਤਸੱਲੀ ਆ ਵੀ ਫੁੱਲ ਝਾੜ ਆ ਪੂਰਾ ਘੈਂਟ। ਆ ਲਓ ਜੀ, ਬੱਲੇ ਬੱਲੇ ਕਰਾਈ ਪਈ ਆ ਬਾਬੇ ਨਾਨਕ ਨੇ। ਪੂਰੇ ਟੌਪ ਦਾ ਦੇਖੋ, ਕਿਸੇ ਵੀ ਉਹਦੇ ਚੋਰੀ ਚ ਐ ਨਹੀਂ ਹੈਗਾ ਵੀ ਘੱਟ ਆ, ਫੁੱਲ ਟੌਪ ਦਾ ਝਾੜ ਆ। ਸਾਈਜ਼ ਵੀ ਪੂਰਾ ਸੋਹਣਾ ਹੈ। ਜਿੰਨਾ ਗੁੱਲੀ ਡੰਡਾ ਹੋਇਆ ਤੀ, ਉਹ ਤੋਂ ਦੁੱਗਣਾ ਆਲੂ ਆ, ਸਮਝ ਲਓ ਤੁਸੀਂ, ਜਿੰਨਾ ਗੁੱਲੀ ਡੰਡਾ ਹੋਇਆ ਤੀ। ਲਓ, ਇੱਕ ਵੱਟ ਦੀ ਨਹੀਂ ਮਿੱਤਰੋ, ਇਹ ਸਾਰਿਆਂ ਦਾ ਹੀ ਆ। ਦੇਖੋ, ਐ ਨਹੀਂ ਹੈਗਾ ਵੀ ਜਿਵੇਂ ਡਲੇ ਨੇ ਡਾਕਰ ਆ ਜ਼ਮੀਨ, ਉਸ ਹਿਸਾਬ ਨਾਲ ਕੰਮ ਸਿਰਾ ਹੀ ਕਰਿਆ ਪਿਆ। ਲਓ, ਕਰੀ ਪਈ ਆ ਲਾਲ ਲਾਲ ਧਰਤੀ, ਰਹਿੰਦੀ ਖੂੰਹਦੀ ਬਬਲੂ ਬਾਈ ਨੇ ਪੱਟ ਪੱਟ ਕੇ। ਬਬਲੂ ਬਾਈ ਮਿੱਠੀ ਚਾਲ ਤੇ ਚੱਲਦਾ ਸਵਰਾਜ ਤੇ। ਬਾਕੀ ਅਸਲ ਗੱਲ ਇਹ ਆ, ਜਿਹੜੇ ਖੇਤ ਚ ਆ ਕੇ ਪਟਾਈ ਕਰ ਦਿੰਦਾ ਸਵਰਾਜ, ਭਾਗਾਂ ਵਾਲਾ ਹੀ ਹੁੰਦਾ ਖੇਤ ਵੀ, ਤੇ ਬਾਕੀ ਰੌਣਕ ਵੀ ਫਿਰ ਫੁੱਲੇ ਹੁੰਦੀ ਆ ਉਹ ਪਲਾਟਾਂ ਦੀ। ਆ ਲਓ, ਟਰਾਲੀ ਲੋਡਿੰਗ ਚੱਲਦਾ ਜੀ ਕੰਮ, ਤੇ ਪਹਿਲਾਂ ਮੋਟੇ ਦੀ ਲੋਡਿੰਗ ਚੱਲਦੀ ਆ। ਬੋਰੀਆਂ ਸਿਉਂਤੀਆਂ ਹੋਈਆਂ ਸੀਗੀਆਂ ਤੇ ਲੱਗੇ ਹੋਏ ਨੇ ਨਾਲ ਹੁੰਦੇ, ਕੰਮਕਾਰ ਕਰੀ ਜਾਂਦੇ ਆ ਬੰਦੇ। ਤੇ ਉਹ ਤੋਂ ਬਾਅਦ ਚੱਕਣੀ ਆ ਗੋਲੀ। ਢਾਂਗਾਂ ਲੱਗ ਗਈਆਂ ਜੀ, ਚਾਰ ਤੇ ਦੋ ਪੰਜ, ਛੇਵੀਂ ਢਾਂਗ ਚੱਲਦੀ ਆ।
ਲਓ ਜੀ, ਚੱਲਦਾ ਜੀ ਕੰਮ ਕਾਰ ਲੋਡਿੰਗ ਦਾ, ਲੱਗੇ ਹੋਏ ਨੇ ਟਰਾਲੀ ਲੋਡ ਕਰਨ। ਪੰਜ ਢਾਂਗਾਂ ਲਾਤੀਆਂ, ਛੇਵੀਂ ਚੱਲਦੀ ਆ। ਇਹ ਤੋਂ ਬਾਅਦ ਕਰਨਗੇ ਗੋਲੀ ਲੋਡ। 3630 ਆਪਣਾ ਪਾਇਆ ਵਾ ਫੋਰ ਵੀਲ, ਰਾਤ ਵੀ ਇਕੱਲੇ ਹੀ ਲੈ ਕੇ ਗਿਆ ਕੱਢ ਕੇ, ਤੇ ਅੱਜ ਦੇਖਦੇ ਆ ਕੀ ਕਰਦਾ। ਤੇ ਹੁਣ ਇਹਦਾ ਮੂੰਹ ਵੀ ਦੂਏ ਪਾਸੇ ਨੂੰ ਹੈ, ਸਿਰੇ ਤੇ ਜਾ ਕੇ ਪੰਗਾ ਪੈਣਾ ਇਹਨੂੰ। ਕੋਈ ਨਾ, ਦੇਖਦੇ ਆ, ਪਹਿਲਾਂ ਇਕੱਲੇ ਨਾਲੇ ਕੱਢਾਂਗੇ, ਜਿਵੇਂ ਵੀ ਹੋਊਗਾ, ਉਹ ਤੋਂ ਬਾਅਦ ਦੇਖਾਂਗੇ। ਜੇ ਲੋੜ ਪਈ ਫਿਰ ਪਾਵਾਂਗੇ ਟੋਚਨ। ਕੰਮ ਰਹਿ ਗਿਆ ਥੋੜਾ ਜਿਹਾ ਮੂਹਰੇ ਲਦਾਈ ਦਾ, ਦੇਖੋ ਇੰਨਾ ਕੁ ਕੰਮ ਰਹਿੰਦਾ। ਤੇ ਇੱਕ ਲਾਈਨ ਆ ਪਈ ਆ ਪੂਰੀ ਦੂਏ ਪਲਾਟ ਦੀ। ਆ ਵਿਚਾਲੇ ਖਾਲ ਆ, ਗੁੱਲੀ ਡੰਡੇ ਨਾਲ ਭਰਿਆ ਖੜਾ, ਦੇਖ ਲਓ। ਬਬਲੂ ਬਾਈ ਨੇ ਲਾਤੇ ਗੇੜੇ ਤੇ ਰੋਕਦੇ ਹੁਣ ਇਹਨੂੰ, ਕਹਿੰਦੇ ਆ ਬਸ। ਮਿੱਤਰੋ, ਚੰਗੀ ਭਲੀ ਜਾਂਦੀ ਉਹ ਬਹਿ ਗਈ, ਕਮਾਲ ਏ ਹੋ ਗਈ ਅੱਜ ਤਾਂ। ਇੱਕ ਟਾਇਰ ਜਮਾਂ ਹੀ ਥੱਲੇ ਲੱਗ ਗਿਆ, ਦੇਖੋ ਹੱਬ ਅੰਦਰ ਹੈ ਜੇ ਆਪਾਂ ਧਰਤੀ ਤੋਂ ਮਿਣੀਏ। ਲਓ, ਆ ਲਓ, ਦੇਖਦੇ ਹਾਂ ਹੁਣ ਨਿਕਲਦੀ ਹੈ ਕੀ ਹੁੰਦਾ। ਟੋਚਨ ਪਾਵਾਂਗੇ ਮੂਹਰਿਓਂ ਸਾਫ਼ ਕਰਕੇ ਜਗ੍ਹਾ। ਇਹਦਾ ਮਤਲਬ ਹੈ ਇਹ ਪੂਰੀ ਕੱਲਰੀ ਆ ਉਰੇ। ਸਾਰਾ ਸੀਜ਼ਨ ਇੱਥੋਂ ਪਟਾਈ ਕਰਦੇ ਟਰਾਲੀ ਨਹੀਂ ਬੈਠੀ, ਉਹੀ ਲੀਹ ਹੈ, ਅੱਜ ਪੜਕ ਦੇ ਕੇ ਬੈਠ ਗਈ, ਸਮਝ ਨਹੀਂ ਆਈ, ਕਮਾਲ ਏ ਹੋ ਗਈ।
ਗਿੱਲਾ ਹੱਥ।
ਗਿੱਲਾ ਕੋਈ ਗੱਲ ਨਹੀਂ, ਕੱਢ ਲਓ, ਕੱਢ ਲਓ, ਕਿਧਰੇ ਨਹੀਂ, ਗਾਹਾਂ ਜਾ ਕੇ ਸੁੱਕਾ ਹੀ ਆਉਣਾ। ਕੱਢ ਲਓ ਹੁਣ, ਹੋਰ ਕੀ ਕੀਤਾ ਜਾਵੇ, ਹੱਲ ਏ ਨਹੀਂ ਕੋਈ। ਚੰਗੀ ਤਰ੍ਹਾਂ ਕੱਢ ਕੇ ਆਪਾਂ ਦੋ ਟਰੈਕਟਰ ਪਾ ਲੈਣੇ ਨੇ, ਇੱਕੋ ਵਾਰੀ ਦੇਖਣੀ ਆ, ਚਲਾ ਗਿਆ ਤਾਂ ਠੀਕ ਆ, ਨਹੀਂ ਫਿਰ ਦੇਖੀ ਜਾਊ ਕਿਆ ਬਣਦਾ। ਲਓ ਜੀ ਮਿੱਤਰੋ, ਹੋ ਗਿਆ ਉਹੀ ਕੰਮ। ਆ ਦੇਖੋ ਤੁਹਾਡੇ ਸਾਹਮਣੇ ਇੱਕ ਟਾਇਰ ਸਾਰੇ ਦਾ ਸਾਰਾ ਬਹਿ ਗਿਆ। ਇਹ ਸਿਰਫ ਕਾਰਾ ਕਾਹਦਾ, ਇਹ ਕੱਲਰੀ ਦਾ। ਚੰਗੀ ਭਲੀ ਆਉਂਦੀ ਆਉਂਦੀ, ਦੂਆ ਟਾਇਰ ਦੇਖੋ ਜਮਾਂ ਹੀ ਉੱਪਰ ਖੜਾ ਐਨ ਪੱਕੇ 'ਚ, ਇੱਕ ਟਾਇਰ ਥੱਲੇ। ਐਦਾਂ ਵੀ ਹੋ ਜਾਂਦਾ। ਐਤਕੀ ਟਰਾਲੀ ਫਸੀ ਨਹੀਂ ਤੀ ਕੋਈ ਅਸਲ 'ਚ। ਸਟਾਰਟਿੰਗ ਹੋ ਗਈ ਆਹ ਸੀਜ਼ਨ ਦੀ ਟਰਾਲੀ ਫਸਣ ਦੀ। ਜ਼ੋਰ ਮਰਾਇਆ ਤੇ ਟੂਲ ਲੱਗ ਗਿਆ ਥੱਲੇ, ਉਧਰੋਂ ਹਿੱਸਾ ਵੀ ਲੱਗ ਗਿਆ ਸਾਰਾ, ਕੈਂਚੀ ਵੀ ਲੱਗ ਗਈ। ਬਾਕੀ ਤੁਹਾਨੂੰ ਬਲੌਗ 'ਚ ਮਿਲੇ ਜਾਣਾ ਸਾਰਾ ਕੁਛ। ਲਓ ਜੀ ਸੋਹਣਿਓ ਸੱਜਣੋ, ਕਰੋ ਦਰਸ਼ਨ। ਆ ਦੇਖੋ, ਟਾਇਰ ਜਮਾ ਉੱਪਰ ਹੈ ਤੇ ਆਹ ਲੀਹ ਹੈ, ਕਿਤੇ ਵੀ ਦਬੀ ਵੀ ਨਹੀਂ ਹੈ। ਦੇਖੋ ਮਗਰੋਂ ਸਾਰਾ ਆ ਵੀ ਲੱਗ ਗਿਆ ਬੰਪਰ ਜਿਹਾ।
ਤੇ ਫਿਰ ਜਦ ਦੁਬਾਰੇ ਝੂਟਾ ਮਾਰਿਆ ਆਪਾਂ, ਬੋਰੀਆਂ ਗਿਰ ਗਈਆਂ ਚਾਰ ਪੰਜ। ਤੇ ਹੁਣ ਤਾਂ ਸਮਝ ਲਓ ਵੀ ਤੁਸੀਂ ਸਾਰਾ ਟਾਇਰ ਏ ਜਾਗ ਰਿਹਾ। ਤੇ ਆ ਬੱਤੇ ਬੁੱਤੇ ਸਾਰੇ ਮਿੱਟੀ ਨਾਲ ਲੱਗ ਗਏ। ਦੇਖੋ, ਜਿੱਥੇ ਆਪਾਂ ਜੈਕ ਲਾਉਣੇ ਵਾਲਾ ਪੁਆਇੰਟ ਆ, ਉਹ ਵੀ ਜਾਨ ਨਾਲ ਲੱਗ ਗਿਆ। ਟੂਲ ਇੱਧਰ ਨਾਲ ਲੱਗ ਗਿਆ ਤੇ ਧਰਤੀ ਨਾਲ। ਕਰਤਾ ਉਹੀ ਕੰਮ, ਆਪਾਂ ਆਪ ਕਰਿਆ ਇਹ। ਲਓ ਜੀ ਮਿੱਤਰੋ, ਇੱਕ ਫੀਚਰ ਦੇਖੋ ਇਹਦੇ 'ਚ, ਆਪਾਂ ਲਾਈਟਾਂ ਲਾਉਣੀਆਂ ਨੇ। ਆ ਜਿਹੜਾ ਤੇਜ਼ ਮੱਚਦਾ ਸੀ ਵਿਚਾਲੇ ਵਾਲਾ, ਇਹਨੇ ਡਿਮ ਹੋ ਜਾਣਾ। ਆਹ ਦੇਖੋ, ਲਾਈਟਾਂ ਲਾਤੀਆਂ, ਡਿਮ ਹੋ ਗਿਆ ਨਾ। ਇਹ ਆ ਲਓ, ਤੇਜ਼ ਹੋ ਗਿਆ। ਆਹ ਲਓ, ਡਿਮ ਹੋ ਗਿਆ। ਕਮਾਲ ਕਰੀ ਪਈ ਆ, ਦੇਖੋ। ਲਓ, ਲਓ। ਇਹ ਹੌਲੈਂਡ ਦੇ 5620 ਚ ਫੀਚਰ ਆ ਇਹ। ਬਹੁਤ ਵੀਰ ਕਹਿੰਦੇ ਹੁੰਦੇ ਨੇ ਵੀ ਇਹ ਤੋਂ ਪਹਿਲਾਂ ਨਹੀਂ ਟਰੈਕਟਰ ਸਟਾਰਟ ਕਰਨਾ ਚਾਹੀਦਾ ਜਿਹੜਾ ਐਂ ਕਰਦਾ ਇਹ। ਐਂ ਕਰਦਾ ਕਿਉਂਕਿ ਇਹਦੇ ਨਾਲ ਇਹਦਾ ਮਾੜਾ ਜਿਹਾ ਇੰਨੇ ਕੁ ਸਕਿੰਟਾਂ 'ਚ ਹੀਟਰ ਲੱਗ ਜਾਂਦਾ ਇਹਨੂੰ।